ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ। ਇਹ ਉਸ ਕਲਾਕਾਰ ਦਾ ਧੀਆਂ ਗਾਣਾ ਆਇਆ ਹੋਇਆ ਹੈ। ਤੁਸੀਂ ਬਹੁਤ ਪਿਆਰ ਦਿੱਤਾ ਔਰ ਇਹ ਗਾਣਾ ਬੜਾ ਪਿਆਰਾ ਲਿਖਿਆ ਗਿਆ ਤੇ ਬੜਾ ਪਿਆਰਾ ਗਾਇਆ ਸੀ। ਇਸ ਕਲਾਕਾਰ ਦਾ ਨਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ, RAJVIR JWANDA, ਜਿਹੜਾ ਮੋਹਾਲੀ ਦੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਪਿਆ। ਜ਼ਿੰਦਗੀ ਜੀਣ ਵਾਸਤੇ ਮੌਤ ਦੇ ਨਾਲ ਜੰਗ ਲੜ ਰਿਹਾ। ਮੈਂ ਜਿਹੜੀ ਗੱਲਬਾਤ ਕਰਨੀ ਹੈ ਨਾ, ਇਹ ਕਲਾਕਾਰ ਤੁਹਾਡੇ ਵਿੱਚ ਦੁਬਾਰਾ ਫੇਰ ਆ ਸਕਦਾ ਹੈ ਜੇ ਤੁਸੀਂ ਪੋਜ਼ਿਟਿਵ ਸੋਚ ਦੇ ਨਾਲ ਉਹਦੇ ਲਈ ਦੁਆਵਾਂ ਕਰੋਗੇ। ਬਹੁਤੇ ਲੋਕ ਸਾਡੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਉਹ ਨੇ ਜਿਹੜੇ ਬਹੁਤ ਕੁਝ ਆਪਣੀ ਮਨਮਰਜ਼ੀ ਦੇ ਨਾਲ ਲਿਖ ਰਹੇ ਨੇ। ਇਹ ਬੇਨਤੀ ਹੈ, ਜਦੋਂ ਕੋਈ ਇਦਾਂ ਦਾ ਕਲਾਕਾਰ ਜਾਂ ਇਨਸਾਨ ਹਸਪੀਟਲ ਦੇ ਵਿੱਚ ਹੁੰਦਾ ਹੈ ਤਾਂ ਨੈਗੇਟਿਵਿਟੀ ਨਾ ਫੈਲਾਇਆ ਕਰੋ। ਜਿਹੜੀ ਵੀ ਗੱਲ ਕਰਨੀ ਹੈ, ਪੋਜ਼ਿਟਿਵ ਚੜ੍ਹਦੀ ਕਲਾ ਵਾਲੀ ਸੋਚ ਨਾਲ ਕਰਿਆ ਕਰੋ। ਠੀਕ ਹੈ, ਬਹੁਤ ਮਹਿੰਗੀ ਬਾਈਕ ਤੇ ਜਿਹੜੀ B M W company ਔਰ ਤੇਈ ਲੱਖ ਰੁਪਈਆ ਉਹਦੀ ਕੀਮਤ ਤੇ ਐਡਵਾਂਸ ਬ੍ਰੇਕ, ਐਡਵਾਂਸ ਤਕਨੀਕ ਦੇ ਨਾਲ ਉਹ ਚੱਲਦੀ ਹੈ। ਔਰ ਕਿੱਥੇ ਕੌਣ ਕਸੂਰਵਾਰ ਹੈ, ਅਸੀਂ ਜਿੰਨਾ ਚਿਰ ਜੜ ਤੱਕ ਨਹੀਂ ਪਹੁੰਚਦੇ ਓਨਾ ਚਿਰ ਇਹ ਹਾਦਸੇ ਹੁੰਦੇ ਰਹਿਣਗੇ। ਹਿਮਾਚਲ ਦੇ ਵਿੱਚ ਚੰਡੀਗੜ੍ਹ ਤੋਂ ਕ੍ਰਾਸ ਕਰਦਿਆਂ ਹੀ ਸ਼ੁਰੂ ਹੋ ਜਾਂਦਾ ਹੈ। ਸਰਕਾਰ ਕਿਹਦੀ ਹੈ ਉੱਥੇ? ਕਾਂਗਰਸ ਦੀ। ਸੜਕ ਕਿੰਨੀ ਕੁ ਵਧੀਆ ਔਰ ਜਿਹੜੇ ਸੁੰਨੇ ਪਸ਼ੂ ਆਪਸ ਵਿੱਚ ਲੜਦੇ ਸੀ, ਕਿ ਉਹਨਾਂ ਦਾ ਕਸੂਰ ਹੈ ਜਾਂ ਜਿਹੜੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਜਿਹੜੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਦਾ ਕਸੂਰ ਹੈ? ਇਹ ਇੱਕ ਹਾਦਸਾ ਨਹੀਂ, ਬਹੁਤ ਹੋਣੇ ਨੇ, ਬਹੁਤ ਹੋਏ ਨੇ। ਦੁੱਖ ਇਸ ਗੱਲ ਦਾ ਹੈ ਵੀ ਜਦੋਂ ਇਹ ਐਕਸੀਡੈਂਟ ਹੋਇਆ ਉਦੋਂ ਦਾ ਹਸਪੀਟਲ ਦੇ ਵਿੱਚ ਜਿਹੜੇ ਕਲਾਕਾਰ ਨੇ ਉਹ ਜਾ ਰਹੇ ਨੇ, ਪੰਜਾਬ ਦੇ ਲੋਕ ਦੁਆਵਾਂ ਕਰ ਰਹੇ ਨੇ, ਪਰ ਇਹ ਜਿਹੜੇ ਹਾਦਸੇ ਨੇ ਕਦੋਂ ਹੋਣੋਂ ਹਟਣਗੇ? ਠੀਕ ਹੈ, ਜਿਹੜੇ ਬੰਦੇ ਰੱਬ ਤੇ ਆਸਥਾ ਰੱਖਦੇ ਨੇ, ਕੁਦਰਤ ਨੂੰ ਬਲਵਾਨ ਮੰਨਦੇ ਨੇ, ਉਹ ਇਹ ਕਹਿੰਦੇ ਨੇ ਕਿ ਜਿਹੜਾ ਦੁੱਖ ਸੁੱਖ ਹੈ ਉਹ ਬੰਦੇ ਦੇ ਜੀਵਨ ਵਿੱਚ ਲਿਖਿਆ ਹੋਇਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਪਰ ਜਿਹੜੀਆਂ ਸਾਡੀਆਂ ਗਲਤੀਆਂ ਨੇ, ਸਾਡੇ ਪ੍ਰਸ਼ਾਸਨ ਦੀਆਂ, ਸਾਡੀਆਂ ਸਰਕਾਰਾਂ ਦੀਆਂ ਗਲਤੀਆਂ ਨੇ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਜਿਹੜੇ ਰੋਡ ਤੇ ਉਹ ਜਾ ਰਿਹਾ ਸੀ, ਉਹ ਸੜਕ ਦੇ ਵਿੱਚ ਖੱਡੇ ਨੇ ਔਰ ਇਹ ਵੀ ਪਤਾ ਹੈ ਕਿ ਜਿਹੜੀ ਸੜਕ ਸ਼ਿਮਲੇ ਨੂੰ ਜਾ ਰਹੀ ਹੈ ਤੇ ਉਹ ਸੜਕ ਤੇ ਆਵਾਜਾਈ ਕਿੰਨੀ ਹੈ ਔਰ ਟੂਰਿਸਟ ਜਿਹੜੇ ਲੋਕ ਨੇ ਉਹ ਕਿੰਨੇ ਜਾਂਦੇ ਆ, ਇਹ ਸਭ ਨੂੰ ਪਤਾ ਹੈ। ਕੀ ਸਰਕਾਰਾਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ? ਜਦੋਂ ਤੁਸੀਂ ਪੰਜਾਬ ਤੋਂ ਚੰਡੀਗੜ੍ਹ ਤੋਂ ਕ੍ਰਾਸ ਕਰਦੇ ਹੋ, ਹਿਮਾਚਲ ਵਿੱਚ ਐਂਟਰ ਹੁੰਦੇ ਹੋ, ਉਦੋਂ ਹਿਮਾਚਲ ਸਰਕਾਰ ਦਾ ਟੈਕਸ ਜਿਹੜਾ ਉਹ ਗੱਡੀਆਂ ਰਾਹੀਂ ਲੈਣਾ ਸ਼ੁਰੂ ਕਰ ਦਿੰਦੇ ਆ। ਪਰ ਕੀ ਉਹ ਟੈਕਸ ਦਾ ਪੈਸਾ ਇਹਨਾਂ ਸੜਕਾਂ ਤੇ ਜਿਹੜੇ ਸੁੰਨੇ ਪਸ਼ੂ ਡੰਗਰ ਫਿਰਦੇ ਨੇ ਉਹਨਾਂ ਦੀ ਦੇਖਭਾਲ ਵਾਸਤੇ ਲੱਗ ਰਿਹਾ? ਇਹ ਬਹੁਤ ਵੱਡੇ ਸਵਾਲ ਨੇ। ਅਸੀਂ ਸਾਰੇ ਪੰਜਾਬ ਦੇ ਲੋਕ ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਕਰੀ ਜਾ ਰਹੇ ਹਾਂ। ਠੀਕ ਹੈ, ਜਿਹਦੀ ਕੋਈ ਭਾਵਨਾ ਹੈ ਉਹ ਹਰੇਕ ਬੰਦਾ ਸੁੱਖ ਮੰਗਦਾ, ਮੰਗਣੀ ਵੀ ਚਾਹੀਦੀ ਹੈ। ਮੈਂ ਸਪੈਸ਼ਲੀ ਤਾਂ ਗੱਲ ਕਰ ਰਿਹਾ ਕਿ ਜਦੋਂ ਧੀਆਂ ਗਾਣਾ ਰਾਜਵੀਰ ਜਵੰਦਾ ਦਾ ਆਇਆ ਤੇ ਉਹਦੇ ਬਾ ਕਮਾਲ ਬੋਲ ਨੇ ਤੇ ਬਾ ਕਮਾਲ ਉਹਦੀ ਆਵਾਜ਼ ਹੈ। ਮਤਲਬ ਇੱਕ ਸੱਭਿਆਚਾਰਕ ਜਾਂ ਕਹਿ ਲਈਏ ਸਾਫ ਸੁਥਰੀ ਗਾਇਕੀ ਦਾ ਰਾਜਵੀਰ ਜਵੰਦਾ ਮਾਲਕ ਹੈ, ਵਧੀਆ ਗਾਇਕ। ਇਸ ਕਰਕੇ ਜਿੰਨੇ ਵੀ ਪੰਜਾਬੀ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਦੀਆਂ ਦੁਆਵਾਂ ਨੇ ਕਿ ਉਹ ਜਿਹੜੀ ਜੰਗ ਮੌਤ ਤੇ ਜ਼ਿੰਦਗੀ ਦੇ ਵਿਚਾਲੇ ਲੜ ਰਿਹਾ, ਉਹਦੇ ਵਿੱਚ ਉਹ ਕਾਮਯਾਬ ਹੋ ਜੇ। ਹਾਲਤ ਗੰਭੀਰ ਹੈ, ਰੀੜ੍ਹ ਦੀ ਹੱਡੀ ਤੇ ਬ੍ਰੇਨ ਡੈਡ ਤੋਂ ਭਾਵ ਕੋਮਾ ਦੇ ਵਿੱਚ ਚਲਾ ਗਿਆ। ਹਾਲਾਂਕਿ ਰਿਕਵਰ ਹੋਇਆ, ਕੁਝ ਸਿਆਣੇ ਕਲਾਕਾਰ ਦੱਸਦੇ ਨੇ ਕਿ ਪਹਿਲਾਂ ਨਾਲੋਂ ਬਹੁਤ ਫਰਕ ਹੈ।
ਤੇ ਆਸ ਇਹੀ ਹੈ ਵੀ ਉਹ ਰਿਕਵਰ ਹੋਵੇ ਔਰ ਠੀਕ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ ਵਿੱਚ ਆਵੇ। ਪਰ ਜਿਹੜੀ ਮੈਂ ਗੱਲ ਸਾਡੇ ਇੱਕ ਸਮਾਜ ਨੂੰ ਜਾਂ ਜਿਹੜੇ ਰਾਜਨੀਤਿਕ ਲੋਕ ਨੇ, ਜਿਨ੍ਹਾਂ ਦਾ ਭਾਰਤ ਤੇ ਕਬਜ਼ਾ ਹੈ, ਉਹ ਕੋਈ ਵੀ ਪਾਰਟੀ ਹੋਵੇ, ਮੇਰਾ ਇਹਦੇ ਨਾਲ ਕੋਈ ਮਤਲਬ ਨਹੀਂ, ਵੀ ਕੀ ਜਿਹੜਾ ਪੰਜਾਬ ਦਾ ਜਾਂ ਪੂਰੇ ਭਾਰਤ ਦੇ ਲੋਕਾਂ ਦਾ ਟੈਕਸ ਦਾ ਪੈਸਾ ਹੈ, ਉਹ ਸਹੀ ਥਾਂ ਤੇ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਹੁਣ ਜਿਹੜੀਆਂ ਵਧੀਆ ਸੜਕਾਂ ਬਣਾਉਣੀਆਂ ਨੇ, ਉਹ ਜ਼ਿੰਮੇਵਾਰੀ ਕਿਹਦੀ ਹੈ? ਖਾਸ ਕਰਕੇ ਜਿੱਥੇ ਲੋਕ ਜ਼ਿਆਦਾ ਘੁੰਮਣ ਵਾਸਤੇ ਜਾਂਦੇ ਨੇ, ਜਿੱਥੇ ਟੂਰਿਸਟ ਲੋਕ ਆਉਂਦੇ ਨੇ, ਤੇ ਅਸੀਂ ਉਹਨੂੰ ਕਿੰਨਾ ਕੁ ਵਧੀਆ ਬਣਾ ਕੇ ਰੱਖਣਾ। ਜੇ ਤੁਸੀਂ ਪੰਜਾਬ ਦੀ ਗੱਲ ਕਰੋਗੇ, ਸਭ ਤੋਂ ਵੱਡਾ ਧਾਰਮਿਕ ਅਸਥਾਨ ਸਾਡਾ ਹਰਿਮੰਦਰ ਸਾਹਿਬ ਹੈ, ਦਰਬਾਰ ਸਾਹਿਬ ਹੈ, ਤੇ ਉੱਥੋਂ ਦਾ ਆਲਾ ਦੁਆਲਾ ਕਿੰਨਾ ਕੁ ਸਾਫ਼ ਸੁਥਰਾ ਹੈ, ਇਹ ਜ਼ਿੰਮੇਵਾਰੀ ਕਿਹਦੀ ਹੈ? ਸਭ ਨੂੰ ਪਤਾ ਹੈ ਕਿ ਪੂਰੀ ਦੁਨੀਆ ਭਰ ਦੇ ਵਿੱਚੋਂ ਲੋਕ ਉੱਥੇ ਆਉਂਦੇ ਆ। ਇਦਾਂ ਹੀ ਜਦੋਂ ਪਿਕਨਿਕ ਦੀ ਗੱਲ ਹੁੰਦੀ ਹੈ ਤਾਂ ਸ਼ਿਮਲੇ ਵੱਲ ਲੋਕ ਜਾਂਦੇ ਆ। ਹੁਣ ਜੇ ਸੜਕ ਦੇ ਵਿੱਚ ਖੱਡੇ ਨੇ, ਉਹ ਜ਼ਿੰਮੇਵਾਰੀ ਆਮ ਲੋਕਾਂ ਦੀ ਹੈ, ਪ੍ਰਸ਼ਾਸਨ ਦੀ ਹੈ, ਸਰਕਾਰ ਦੀ ਹੈ। ਜਿਹੜੇ ਵੱਡੇ ਵੱਡੇ ਟੂਲ ਟੈਕਸ ਲਾਏ ਨੇ, ਇੱਕ ਵੀ ਗੱਡੀ ਤੁਸੀਂ ਪਰਚੀ ਤੋਂ ਬਿਨਾਂ ਲੰਘਣ ਨਹੀਂ ਦਿੰਦੇ, ਕੀ ਉਹ ਸਰਕਾਰ ਜ਼ਿੰਮੇਵਾਰ ਨਹੀਂ? ਜਿਹੜੀ ਸੜਕ ਤੇ RAJVIR JWANDA ਦਾ ਐਕਸੀਡੈਂਟ ਹੁੰਦਾ ਹੈ ਤੇ ਸੜਕ ਦੇ ਵਿਚਾਲੇ ਦੋ ਪਸ਼ੂ ਡੰਗਰ ਆਪਸ ਵਿੱਚ ਭਿੜਦੇ ਪਏ ਨੇ, ਤੁਸੀਂ ਦੇਖੋ ਦਇਆ ਕੀ ਹੁੰਦੀ ਹੈ। ਤੇ ਉਸ ਬੰਦੇ ਕੋਲੇ, ਰਾਜਵੀਰ ਜਵੰਦੇ ਕੋਲੇ ਤੇਈ ਲੱਖ ਰੁਪਏ ਦੀ ਬਾਈਕ ਹੈ ਜਿਹਦੇ ਤੇ ਉਹ ਜਾ ਰਿਹਾ, ਤੇ ਮੂਹਰੇ ਪਸ਼ੂ ਲੜਦੇ ਆ, ਤੇ ਪਸ਼ੂਆਂ ਤੋਂ ਆਪਣੇ ਆਪ ਨੂੰ ਬਚਾਇਆ। ਹੋ ਸਕਦਾ ਹੈ ਕਿੰਨੀ ਕੁ ਦਇਆ ਹੋਵੇ ਕਿ ਕਿਤੇ ਮੇਰੀ ਬਾਈਕ ਇਹ ਪਸ਼ੂ ਦੇ ਵਿੱਚ ਨਾ ਲੱਗ ਜਾਵੇ, ਤੇ ਪਰ ਉਹਦਾ ਐਕਸੀਡੈਂਟ ਹੋਇਆ ਤੇ ਅੱਜ ਹਸਪੀਟਲ ਦੇ ਵਿੱਚ ਵੈਂਟੀਲੇਟਰ ਤੇ ਪਿਆ, ਇਹ ਸਭ ਨੂੰ ਪਤਾ ਹੈ। ਹੁਣ ਜਿਹੜੇ ਸੁੰਨੇ ਡੰਗਰ ਸੜਕਾਂ ਤੇ ਘੁੰਮ ਰਹੇ ਨੇ, ਉਹ ਜ਼ਿੰਮੇਵਾਰੀ ਕਿਹਦੀ ਹੈ ਜੀ? ਪ੍ਰਸ਼ਾਸਨ ਅੱਖਾਂ ਮੀਚੀ ਬੈਠਾ, ਸਰਕਾਰਾਂ ਅੱਖਾਂ ਮੀਚੀ ਬੈਠੀਆਂ ਨੇ। ਲਾਸਟ ਵਿੱਚ ਬੇਨਤੀ ਹੈ, ਮੈਨੂੰ ਆਸ ਹੈ ਕਿ ਸਾਡਾ ਉਹ ਕਲਾਕਾਰ ਤੰਦਰੁਸਤ ਹੋ ਕੇ ਆਪਣੇ ਘਰ ਆਵੇਗਾ, ਪਰ ਪਰ ਸ਼ਬਦ ਜਿਹੜਾ ਹੈ ਨਾ, ਇਹਨੂੰ ਦੇਹਲੀ ਦੀਪਕ ਵਰਤਿਆ ਜਾਂਦਾ ਹੈ। ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਹੁਣ ਪਰ ਸ਼ਬਦ ਦੋਨੇ ਪਾਸੇ ਲੱਗਦਾ ਹੈ। ਜੇ ਕੋਈ ਇਹ ਹੈਪਨ ਹੋ ਜਾਂਦਾ ਹੈ, ਆਸ ਕਰਦੇ ਹਾਂ, ਪਰ ਅਸੀਂ ਪੋਜ਼ਿਟਿਵ ਨਹੀਂ ਨੈਗੇਟਿਵ ਸੋਚਣਾ ਹੈ, ਤਾਂ ਫਿਰ ਜ਼ਿੰਮੇਵਾਰ ਸਰਕਾਰਾਂ, ਪ੍ਰਸ਼ਾਸਨ ਹੋਊ ਵੀ ਉਹ ਸੜਕ ਖਰਾਬ ਕਿਉਂ ਸੀ ਤੇ ਸੜਕ ਦੇ ਵਿਚਾਲੇ ਜਿਹੜੇ ਸੁੰਨੇ ਡੰਗਰ ਭਿੜਦੇ ਸੀ, ਜਿਹਦੇ ਕਾਰਨ RAJVIR JWANDA ਦਾ ਐਕਸੀਡੈਂਟ ਹੋਇਆ, ਤਾਂ ਫਿਰ ਉਹ ਜ਼ਿੰਮੇਵਾਰ ਸਰਕਾਰਾਂ ਤੇ ਪ੍ਰਸ਼ਾਸਨ ਹੋਵੇਗਾ। ਇਹ ਪੂਰੇ ਪੰਜਾਬ ਦੇ ਲੋਕਾਂ ਨੂੰ ਨਹੀਂ, ਪੂਰੇ ਭਾਰਤ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਪ੍ਰਸ਼ਾਸਨ ਦੇ ਤੇ ਸਰਕਾਰਾਂ ਤੇ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ। ਮੈਂ ਦੁਬਾਰਾ ਫੇਰ ਇਹੋ ਬੇਨਤੀ ਕਰ ਰਹੀ ਹਾਂ ਕਿ ਜਿੰਨੇ ਵੀ RAJVIR JWANDA ਨੂੰ ਚਾਹੁਣ ਵਾਲੇ ਨੇ, ਨੈਗੇਟਿਵਿਟੀ ਨਾ ਫੈਲਾਓ, ਪੋਜ਼ਿਟਿਵ ਹੋ ਕੇ ਗੱਲ ਕਰੋ। ਜਿਹੜੀ ਉਹਦੀ ਗਾਇਕੀ ਹੈ ਸਾਫ਼ ਸੁਥਰੀ ਹੈ ਤੇ ਸਾਡੀ ਪੰਜਾਬੀ ਲਈ ਜਾਂ ਪੰਜਾਬੀ ਸੱਭਿਆਚਾਰ ਲਈ ਇਹੋ ਜਿਹੇ ਸਿੰਗਰ ਜ਼ਰੂਰੀ ਨੇ। ਕੋਈ ਘਾਟ ਨਹੀਂ ਸਾਡੇ ਪੰਜਾਬ ਦੇ ਸਿੰਗਰਾਂ ਕੋਲੇ ਪੈਸੇ ਦੀ, ਹਮਦਰਦੀ ਦੀ। ਪੰਜਾਬ ਦੇ ਮੁੱਖ ਮੰਤਰੀ ਵੀ ਹਸਪੀਟਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹਾਲ ਚਾਲ ਪੁੱਛਣ ਵਾਸਤੇ ਪਰਿਵਾਰ ਦੇ ਨਾਲ ਪਹੁੰਚੇ ਨੇ। ਤੇ ਹੋਰ ਨੂੰ ਵੀ ਬੇਨਤੀ ਹੈ ਕਿ ਇਸ ਵਕਤ ਦਿਲਾਸਾ ਦੇਣਾ, ਧੀਰਜ ਦੇਣਾ, ਪਰਿਵਾਰ ਦੇ ਨਾਲ ਖੜਨਾ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਜਿੰਨੇ ਵੀ ਪੋਸਟਾਂ ਪਾਉਣ ਵਾਲੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਪਹਿਲਾਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਿਆ ਕਰੋ, ਆਪਣੀ ਮਰਜ਼ੀ ਦੇ ਨਾਲ ਕੋਈ ਨੈਗੇਟਿਵਿਟੀ ਨਾ ਫੈਲਾਓ। ਇਹ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।